ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਅੱਜ ਟਰੈਕਟਰ ਪਰੇਡ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਪੂਰੇ ਪੰਜਾਬ ਭਰ ਦੀ ਤਸਵੀਰ ਤੁਹਾਨੂੰ ਆਪਣੇ ਕੈਮਰੇ 'ਤੇ ਦਿਖਾ ਰਹੇ ਹਾਂ। ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਜੋ ਬਰੌਦੀ ਟੂਲ ਪਲਾਜ਼ਾ ਇੱਕ ਵੱਡਾ ਟਰੈਕਟਰ ਮਾਰਚ ਸ਼ੁਰੂ ਹੋਇਆ, 100-200 ਟਰੈਕਟਰ ਸੀ ਜੋ ਕਿ ਬਾਜ਼ਾਰਾਂ ਦੇ ਵਿੱਚ ਹੁੰਦਾ ਹੋਇਆ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜਾ ਇਹ ਟਰੈਕਟਰ ਮਾਰਚ ਹੈ, ਜਿਹੜੇ ਮਜ਼ਦੂਰਾਂ ਨੂੰ, ਵਪਾਰੀਆਂ ਨੂੰ ਸੰਬੋਧਨ ਕਰਦਾ ਆ ਰਿਹਾ ਕਿ ਇਹ ਲੜਾਈ ਤੁਹਾਡੀ ਵੀ ਹੈ, ਕਿ ਤੁਹਾਡੇ ਵੀ ਕਾਰੋਬਾਰ ਜਿਹੜੇ ਖਤਮ ਕੀਤੇ ਜਾ ਰਹੇ ਨੇ। ਇਹ ਤਸਵੀਰ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਮੁੱਲਾਂਪੁਰ ਬਾਜ਼ਾਰ ਦੀ ਤਸਵੀਰ ਦਿਖਾ ਰਹੇ, ਇੱਥੇ ਦੇਖੋ ਕਿ ਲੰਬੀ ਗਿਣਤੀ ਦੇ ਵਿੱਚ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ। ਤਾਂ ਇਸ ਨੂੰ ਲੈ ਕੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵੱਡਾ ਸੰਘਰਸ਼ ਜਿਹੜਾ ਕਿਸਾਨਾਂ ਵੱਲੋਂ ਉਲੀਕਿਆ ਹੋਇਆ ਹੈ। ਤਾਂ ਉਹ ਸਾਹਮਣੇ ਤਸਵੀਰ ਦਿਖਾ ਸਮੇਂ ਤਾਂ ਉਹ ਸਾਹਮਣੇ ਦੇਖੋ, ਸਾਡੇ ਜਿਹੜੇ ਲੋਕ ਹਿੱਤ ਮਿਸ਼ਨ ਇਲਾਕੇ ਦੇ ਜਿਹੜੇ ਜੁਝਾਰੂ ਨੇ, ਉਹ ਜਾ ਰਹੇ ਨੇ। ਤਾਂ ਉਹਨਾਂ ਵੱਲੋਂ ਲਗਾਤਾਰ ਇਹ ਸੰਘਰਸ਼ ਜਿਹੜਾ ਉਲੀਕਿਆ ਹੋਇਆ ਹੈ। ਤੇ ਦੂਜੇ ਪਾਸੇ ਜਿਹੜੇ ਬਾਜ਼ਾਰ ਦੇ ਵਿੱਚੋਂ, ਬਾਜ਼ਾਰ ਨੂੰ ਦਿਖਾ ਦਿਓ, ਜਿਹੜੇ ਟਰੈਕਟਰ ਮਾਰਚ ਕਰਦੇ ਹੋਏ ਕਿਸਾਨ ਆ ਰਹੇ ਨੇ, ਨੌਜਵਾਨਾਂ ਦੀ ਭੱਜ ਜਜ਼ਬਾ ਹੈ ਤੇ ਟਰੈਕਟਰ ਉੱਤੇ ਕਿਸਾਨੀ ਝੰਡਾ ਲਗਾ ਕੇ ਜਿਹੜੇ ਤੁਸੀਂ ਦੇਖੋ ਕਿਸਾਨ ਟਰੈਕਟਰ ਪਰੇਡ ਕਰ ਰਹੇ ਨੇ। ਤਸਵੀਰਾਂ ਲਾਈਵ ਦਿਖਾ ਰਹੇ ਆ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ, ਕਿਉਂਕਿ ਅੱਜ ਇੱਕ ਵੱਡਾ ਟਰੈਕਟਰ ਮਾਰਚ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ, ਕਿਉਂਕਿ ਉਹਨਾਂ ਵੱਲੋਂ ਦੱਸਿਆ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਕਿ ਅਸੀਂ ਅੱਜ ਆਪਣੇ ਟਰੈਕਟਰ ਮਾਰਚ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਦੁਖੀ ਹਾਂ। ਸਾਡੇ ਤੇ ਟਰੈਕਟਰ ਮਾਰਚ ਦਾ ਇੱਕ ਮੈਸੇਜ ਜਿਹੜਾ ਕੇਂਦਰ ਸਰਕਾਰ ਤੱਕ ਤੇ ਪੰਜਾਬ ਸਰਕਾਰ ਤੱਕ ਪਹੁੰਚੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀਆਂ ਫਸਲਾਂ ਦਾ ਜਿਹੜਾ ਮੁੱਲ ਨਹੀਂ ਦਿੱਤਾ ਜਾ ਰਿਹਾ, ਐਮਐਸਪੀ ਗਰੰਟੀ ਨਹੀਂ ਦਿੱਤੀ ਜਾ ਰਹੀ। ਤਾਂ ਉਸੇ ਤਰੀਕੇ ਦੇ ਨਾਲ ਇਹ ਜਿਹੜੇ ਕਿਸਾਨੀ ਸੰਘਰਸ਼ ਜਿਹੜਾ ਸ਼ੁਰੂ ਹੋਇਆ ਹੈ, ਜਿੱਥੇ ਕਿ ਕਿਸਾਨੀ ਅੰਦੋਲਨ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਚੱਲ ਰਿਹਾ। ਦੂਜੇ ਪਾਸੇ ਤੁਸੀਂ ਦੇਖੋ ਕਿ ਜਿਹੜਾ ਅੱਜ ਟਰੈਕਟਰ ਪਰੇਡ ਕੀਤੀ ਗਈ ਹੈ, ਟਰੈਕਟਰ ਪਰੇਡ ਦੇ ਵਿੱਚ ਪੂਰੇ ਇਲਾਕੇ ਦੇ ਜਿਹੜੇ ਨਿਊ ਚੰਡੀਗੜ੍ਹ ਇਲਾਕੇ ਦੇ ਟਰੈਕਟਰ ਨੇ ਜਿਹੜੇ ਤੁਸੀਂ ਦੇਖੋ ਕਿ ਇਸ ਜਗ੍ਹਾ ਉੱਤੇ ਪਹੁੰਚੇ ਸੀ, ਤਾਂ ਉਹਨਾਂ ਵੱਲੋਂ ਇੱਕ ਪੂਰੇ ਖਰੜ, ਕੁਰਾਲੀ ਤੇ ਨਿਊ ਚੰਡੀਗੜ੍ਹ ਏਰੀਆ 'ਚ ਪਰੇਡ ਕੀਤੀ ਗਈ ਹੈ। ਮੁੱਲਾਂਪੁਰ ਬੈਰੀਅਰ ਤੋਂ ਇਹ ਯੂ ਟਰਨ ਕਰਕੇ ਟਰੈਕਟਰ ਆਏ ਨੇ, ਤਾਂ ਇਹਨਾਂ ਵੱਲੋਂ ਬਾਜ਼ਾਰ ਦੇ ਵਿੱਚ ਜਾਂਦੇ ਹੋਏ ਸੰਬੋਧਨ ਕੀਤਾ ਹੈ ਕਿ ਇਹ ਲੜਾਈ ਵਪਾਰੀਆਂ ਦੀ ਤੇ ਨਾਲ ਦੀ ਨਾਲ ਮਜ਼ਦੂਰਾਂ ਦੀ ਵੀ ਹੈ, ਇਕੱਲੇ ਕਿਸਾਨਾਂ ਦੀ ਲੜਾਈ ਨਹੀਂ। ਪਰ ਤੁਸੀਂ ਦੇਖੋ ਕਿ ਇੱਕ ਲੰਬੀ ਗਿਣਤੀ ਵਿੱਚ 100 ਤੋਂ 200 ਟਰੈਕਟਰ ਜਿਹੜੇ ਵੱਧ ਤੋਂ ਵੱਧ ਟਰੈਕਟਰ ਸੀ ਜਿਹੜੇ ਇਸ ਸੰਘਰਸ਼ ਦੇ ਵਿੱਚ ਪਹੁੰਚੇ ਸੀ। ਤਾਂ ਇਸ ਨੂੰ ਲੈ ਕੇ ਦੇਖਦੇ ਕਿ ਇਹ ਜਿਹੜੀ ਟਰੈਕਟਰ ਪਰੇਡ ਹੈ, ਕਿੰਨਾ ਕੁ ਇਸ ਦਾ ਅਸਰ ਹੈ ਸਰਕਾਰ ਉੱਤੇ ਪੈਂਦਾ, ਕਿੰਨੀ ਜਲਦੀ ਜਿਹੜੀ ਕਿਸਾਨੀ ਮੰਗਾਂ ਮੰਨਦੇ ਨੇ। ਤੁਹਾਨੂੰ ਬਹੁਤ ਸਮਝ ਦੱਸੇਗਾ ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਗੁਰਤੇਜ ਸਿੰਘ।